ਉਹ ਨਿਬੜਿਆ ਪੈਰ ਕਿਉਂ ਰੌਲਾ ਪਾਉਣਾ ਹੁੰਦਾ ਯਾਰ ਵਿੱਚ ਸਾਰਾ ਤੂੰ।
ਜਾ ਕਰਾ ਦੇ ਓਏ, ਚੱਲ ਬਸ।
ਉਹ ਪਰਚੀ ਉਹ ਕਰਾ ਦੂੰ ਹੁਣ।
ਆ ਫੜ ਤਾਂ ਲੈ, ਕਿਤੇ ਵੀ ਨਹੀਂ ਲੈ ਕੇ ਆਉਣੇ, ਇੰਨੇ ਬੰਦੇ ਖੜੇ, ਤੈਨੂੰ ਪੈਸੇ ਦਿੱਤੇ ਬਿਨਾਂ ਕਿਵੇਂ ਲੈ ਜਾਵਾਂਗੇ ਯਾਰ? ਉਹ ਨਿਬੜਿਆ ਪਿਆ ਬਾਪੂ।
ਆ ਫੜ ਓਏ।
ਉਹ ਨਿਬੜਿਆ ਪੈਰ ਕਿਉਂ ਰੌਲਾ ਪਾਉਣਾ ਹੁੰਦਾ ਯਾਰ ਵਿੱਚ ਸਾਰਾ ਤੂੰ। ਯਾਰ ਕੱਢ ਦਿੰਨਾ ਉਹਦੇ ਬਾਈ ਯਾਰ।
ਨਿਬੜ ਤਾਂ ਗਿਆ ਹੁਣ 8.5 ਚ।
8.5 ਦਾ ਕਰੀਬ ਲਾਈ ਬੈਠਾ, ਕੌਣ ਨੂੰ ਦਿੰਦਾ ਨਹੀਂ ਅਗਲਾ।
ਉਹ ਚੱਲ ਐਵੇਂ ਕਰ ਯਾਰ, ਪਰਚੀ ਉਹ
ਤੂੰ ਪਰਚੀ ਕਰਾ ਦੇ ਓਏ, ਚੱਲ ਬਸ।
ਨਹੀਂ ਬਈ, ਉਹ ਪਰਚੀ ਉਹ ਕਰਾ ਦੂੰ ਹੁਣ।
ਉਹ ਆ ਫੜੋ ਯਾਰ ਰੱਸੀ, ਆ ਫੜੋ ਰੱਸੀ, ਫੜ ਆ ਫੜ ਬਾਈ ਯਾਰ, ਹੁਣ ਇੱਕ ਮੰਨ ਜੀ ਗੱਲ ਮੇਰੀ ਹੁਣ। ਫੜ ਤਾਂ, ਉਹ ਫੜ ਕੇ ਨਹੀਂ ਜਾਂਦੇ ਬੱਕਰੀ, ਕਿਤੇ ਨਹੀਂ ਜਾਂਦੀ। ਆ ਫੜ ਤਾਂ ਲੈ, ਕਿਤੇ ਵੀ ਨਹੀਂ ਲੈ ਕੇ ਆਉਣੇ, ਇੰਨੇ ਬੰਦੇ ਖੜੇ, ਤੈਨੂੰ ਪੈਸੇ ਦਿੱਤੇ ਬਿਨਾਂ ਕਿਵੇਂ ਲੈ ਜਾਵਾਂਗੇ ਯਾਰ?
ਰੌਲਾ ਤਾਂ ਮੇਰੀ ਚੀਜ਼ ਆ, ਮੈਂ
ਆ ਲੈ, ਆ ਲੈ। ਤੂੰ ਕਿਹੜਾ ਭਾਈ ਆ ਬਾਂਦਰਾਂ ਵਾਲਿਆ, ਨਾ ਕਰ। ਆ ਫੜ, ਇੱਕ ਮਿੰਟ ਫੜ ਤਾਂ ਲੈ, ਗੱਲ ਤਾਂ ਸੁਣ ਲੈ। 9000 ਦੀ ਪਰਚੀ ਤੂੰ ਕਰਾਈ।
ਬਸ।
ਇੰਨੀ ਮੰਨ ਲਈ, 100 ਪਿੱਛੇ ਮੰਨ ਲਿਓ, ਦੇ ਦੇ 9000 ਰੁਪਏ ਬਸ।
ਸੋਈ ਆ।
ਉਹਦਾ ਫਰਕ ਆ ਉਹਦਾ 9000 ਕਾਲੇ ਬੰਦਾ ਇਹਦਾ ਫਰਕ ਆ ਯਾਰ। ਮੈਂ ਆਏ ਤਾਂ ਦੇਖ ਲੈ, ਉਹਦੇ ਨਾਲ ਵੱਡੀ ਛੋਟੀ ਹੈ ਯਾਰ ਇਹ। ਹੈ ਤਾਂ ਜੋੜੀਆਂ, ਪਰ ਉਹਦੇ ਨਾਲ ਊਂ ਛੋਟੀ ਹੈ ਨਾ ਕੱਦ ਕਾਠ ਚ।
ਹੈ ਵੀ ਲਿੱਸੀ।
ਕੱਦ ਕਾਠ ਚ ਤੇ ਹੋਰ ਛੋਟੀ ਹੈ ਯਾਰ। ਆ ਜਾ ਬਾਈ ਓਏ। ਉਹਨੇ ਲਿਆ ਪੈਸੇ, ਉਹਦੇ ਵੀਡੀਓ ਤੇ ਲਿਆ।
ਖੋਲੀ ਮਾੜਾ ਜਿਹਾ।
ਵੀਡੀਓ ਤੇ ਲਿਆ ਪੈਸੇ।
ਉਹ ਖੋਲੀ ਇਹਨੂੰ।
ਵੀਡੀਓ ਚ ਲਿਆ।
ਫੜ ਇੱਕ।
500 ਆ ਫੜੇ ਬਾਈ, 1000 ਹੋ ਗਿਆ। ਅਰੇ ਲੋਡ ਕਰ ਲਾ, ਲੋਡ ਕਰ ਲਾ। 1000 ਹੋ ਗਿਆ ਨਾ?
2।
2000।
3।
3000।
ਤਾਂ ਜਮਾਈ ਛੋਟੀ।
4।
5।
5।
6, 7, 8, 9। ਠੀਕ ਆ ਬਈ।
ਬੋਲ ਇਹਦੇ ਕਿੰਨੇ ਲਾਏਗਾ?
ਪਰਚੀ ਕਰਾ ਦੇ। ਅਰੇ 10,000 ਹੁਣ।
ਨਹੀਂ ਲਾਉਂਗਾ ਬਈ ਯਾਰ, ਹੁਣ ਨਹੀਂ ਮੈਂ ਜਮਾ ਵੀ
ਕਰ ਲਾ ਕੋਈ ਫਰਕ ਹੁਣ, ਉਹਦੇ ਨਾਲ ਫਰਕ ਹੈ ਜਿਹੜਾ। ਕਾਲੇ ਬੰਦਰ ਵਾਲਾ ਤੂੰ ਭਾਈ ਐ, ਤੇਰਾ ਹੀ ਪੱਖ ਕਰਾਇਆ, ਮੈਂ ਤਾਂ ਉਹਦਾ ਲੱਗਿਆ ਪਿਆ।
ਵੀ ਹੈ।
ਨਹੀਂ, ਮੈਨੂੰ 40 ਮਿੰਟ ਹੋ ਗਏ ਸੌਦੇ ਲੱਗੇ ਪਏ ਨੂੰ ਵੇਲਾ, ਫੇਰ ਸਿਰੇ ਚੜ੍ਹਿਆ ਉਹਦਾ 40 ਮਿੰਟਾਂ 'ਚ, ਪਰ ਮੈਂ ਤੇਰਾ ਫਾਇਦਾ ਕਰਾਇਆ, ਤੈਨੂੰ 1500 ਪਾ ਕੇ ਦੇਤਾ। ਉਹ 7.5 ਲਾਉਂਦਾ ਸੀ।